ਬਾਅਦ ਚ ਬਣਾ ਲਈ, ਬੜਾ ਸਮਾਂ।
ਬਾਅਦ ਚ ਬਣਾ ਲਾਂਗੇ।
ਹਾਂਜੀ, ਕੀ ਨਾਂ ਜੀ ਆਪਣਾ ਔਰ ਕਿਹੜਾ ਕੀ ਮਸਲਾ, ਕੀ ਨਾਂ ਤੁਹਾਡਾ ਨਾਂ?
ਇਹ ਜੀ ਮੈਂ ਸਤਨਾਮ ਸਿੰਘ ਹਰੀਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਤਰਨਤਾਰਨ ਦਾ ਮੀਤ ਪ੍ਰਧਾਨ ਆ।
ਹਾਂਜੀ।
ਤੇ ਮੇਰੇ ਨਾਲ ਜ਼ਿਲ੍ਹੇ ਦੀ ਸਾਰੀ ਆਗੂ ਟੀਮ ਦੇ ਨਾਲ ਅਸੀਂ ਅੱਜ ਵਿਚਾਰ ਕਰਕੇ ਇੱਥੇ DSP ਦਫ਼ਤਰ ਪਹੁੰਚੇ ਆ। ਇੱਥੇ ਤਰਨਤਾਰਨ ਦੀ ਤਹਿਸੀਲ ਪੱਟੀ ਦੇ ਵਿੱਚ ਇੱਕ ਪਿੰਡ ਹੈ ਜੱਲੋਕੇ, ਜਿੱਥੇ ਕਿ ਨਜਾਇਜ਼ ਮਾਈਨਿੰਗ ਬਹੁਤ ਵੱਡੇ ਲੈਵਲ ਤੇ ਚੱਲ ਰਹੀ ਆ। ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਜਦ ਕਿ ਉੱਥੇ ਸਟੇ ਲੱਗਿਆ ਹੋਇਆ ਕੋਰਟ ਵੱਲੋਂ ਕਿ ਇੱਥੇ ਰੋਕਿਆ ਜਾਵੇ ਕੰਮ। ਉਸ ਤੋਂ ਇਲਾਵਾ ਜਿਹੜੇ ਉੱਥੋਂ ਦਾ ਮਾਫੀਆ ਆ, ਉਹ 10-10, 20-20 ਬੰਦੇ ਗੱਡੀਆਂ ਤੇ ਸਵਾਰ ਹੋ ਕੇ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਇਲੀਗਲ ਤੌਰ ਤੇ, ਖੇਤਾਂ ਦੇ ਵਿੱਚ ਵੀ ਇਲੀਗਲ ਤੌਰ ਤੇ ਲੋਕਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਦਿਆਂ ਨੂੰ ਬਲੈਕਮੇਲ ਕਰਦੇ ਆ ਜਾ ਕੇ ਵੀ ਅਸੀਂ ਮਾਈਨਿੰਗ ਵਾਲੇ ਆ ਤੇ ਤੁਸੀਂ ਖੇਤ ਦੇ ਵਿੱਚ ਪੈਲੀ ਨਹੀਂ ਪੱਧਰ ਕਰ ਸਕਦੇ, ਤੁਸੀਂ ਖੇਤ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦੇ। ਅਸੀਂ ਇਹ ਵਿਸ਼ਾ ਦੇਖਿਆ ਕਿ ਜੇਕਰ ਜਿੱਥੇ ਅਸਲੀ ਤੌਰ ਤੇ ਮਾਈਨਿੰਗ ਹੋ ਰਹੀ ਹੈ, ਉੱਥੇ ਮਾਈਨਿੰਗ ਵਾਲੇ ਕਿਉਂ ਨਹੀਂ ਪਹੁੰਚ ਰਹੇ? ਜਿੱਥੇ ਕਰੋੜਾਂ ਰੁਪਈਆਂ ਦੀ ਮਾਈਨਿੰਗ ਹੋ ਰਹੀ ਹੈ, ਜਿੱਥੇ ਮਾਨਯੋਗ ਅਦਾਲਤ ਵੱਲੋਂ ਵੀ ਕੰਮ ਰੋਕਿਆ ਗਿਆ, ਜਦ ਕਿ ਸਾਡੀ ਪੁਲਿਸ ਦਾ ਕੰਮ ਆ ਇਹਨਾਂ ਨੂੰ ਰੋਕਣਾ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਜਦੋਂ ਸਾਡੇ ਕਿਸਾਨਾਂ ਦੇ ਉੱਤੇ ਇਹਨਾਂ ਨੇ ਟਾਰਗੇਟ ਕੀਤਾ ਆ, ਹੁਣ ਜਿੰਨਾ ਚਿਰ ਉਹ ਅਸਲੀ ਮਾਈਨਿੰਗ ਨਹੀਂ ਰੁਕਦੀ, ਓਨਾ ਚਿਰ ਅਸੀਂ ਆ DSP ਸਾਹਿਬ ਦੇ ਦਫ਼ਤਰ ਦੇ ਅੱਗੇ ਪੱਕਾ ਮੋਰਚਾ ਲਾਉਣ ਲੱਗੇ ਆ। ਕਈ ਵਾਰਾਂ ਸੰਬੰਧਿਤ SHO ਨੂੰ ਦੱਸ ਚੁੱਕੇ ਆ ਕਿ ਤੁਹਾਡੇ ਜਿਹੜਾ ਮਾਈਨਿੰਗ ਵਾਲੇ ਸਰਕਾਰੀ ਬੰਦੇ ਕੁਛ, ਨਾਲ ਉਹਨਾਂ ਪ੍ਰਾਈਵੇਟ ਗੁੰਡੇ ਰੱਖੇ ਆ, ਜਿਹੜੇ ਰਾਤ ਨੂੰ ਆ ਕੇ ਲੋਕਾਂ ਨਾਲ ਕੁੱਟਮਾਰ ਕਰਦੇ ਆ। ਜਿਹੜੇ ਵੇਖੋ, ਇੱਕ ਸਾਡਾ ਹੋਰ ਵਿਸ਼ਾ ਹੈ, ਜਿਹੜਾ ਦਰਿਆ ਦੇ ਵਿੱਚ ਗਰੀਬ ਲੋਕ ਜਿਨ੍ਹਾਂ ਦੀਆਂ ਪੈਲੀਆਂ ਖਤਮ ਹੋ ਗਈਆਂ ਸੀ, ਸਿਰਫ ਰੇਤਾ ਹੀ ਚੜ੍ਹ ਗਿਆ। ਅਸੀਂ ਪ੍ਰਸ਼ਾਸਨ ਕੋਲ, ਵੱਡੇ ਅਫਸਰਾਂ ਕੋਲ ਮੀਟਿੰਗ ਕਰਕੇ ਕਿਹਾ ਸੀ, ਇਹਨਾਂ ਨੂੰ 200-400 ਦਾ ਜਿਹੜਾ ਉਹ ਰੇਤਾ ਵੇਚਦੇ, ਉਹਨਾਂ ਨੂੰ ਵੇਚਣ ਦੀ ਮਨਜ਼ੂਰੀ ਦਿੱਤੀ ਜਾਵੇ। ਇਹ ਜਾ ਕੇ ਉਹਨਾਂ ਦੇ ਗਲ ਪੈਂਦੇ ਆ। ਜੇ ਕੋਈ ਪੈਲੀ 'ਚ ਕੰਮ ਕਰਦਾ, ਉੱਥੇ ਜਾ ਕੇ ਪੁਲਿਸ ਨੂੰ ਵੀ ਨਾਲ ਘੱਲਦੇ ਵੀ ਪਰਚਾ ਕਰਾਂਗੇ, ਮਾਈਨਿੰਗ ਦੀ ਤੁਸੀਂ ਉਲੰਘਣਾ ਕਰ ਰਹੇ ਜੇ। ਪਰ ਹੁਣ ਅਸੀਂ ਅਸਲੀ ਮਾਈਨਿੰਗ ਜੱਲੋਕੇ ਦੇ ਵਿੱਚ ਰੋਜ਼ ਦਾ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਦੀ ਉੱਥੇ ਮਾਈਨਿੰਗ ਹੁੰਦੀ ਆ। ਮਸ਼ੀਨ ਅਲਾਊਡ ਨਹੀਂ, ਲੇਬਰ ਨਾਲ ਕੰਮ ਅਲਾਊਡ ਹੈ। ਉੱਥੇ ਮਸ਼ੀਨ ਚੱਲ ਰਹੀ ਆ, ਪਰ ਜਿਹੜੇ ਨੰਬਰਾਂ 'ਚ ਪਾਸ ਹੋਈ ਸੀ, ਉਹ ਨੰਬਰ ਉਹਨਾਂ ਤੇ ਵੀ ਸਟੇ ਲੱਗਾ ਹੋਇਆ ਆ, ਉਦੋਂ ਵੀ ਗਾਂਹ ਦੀ ਗਾਂਹ ਪੱਟ ਰਹੇ ਆ। ਤੇ ਜਿਹੜਾ ਕਾਨੂੰਨ ਆ, ਇਹ ਸਾਨੂੰ ਇੱਕ ਮਹਿਸੂਸ ਕਰਾਇਆ ਜਾ ਰਿਹਾ ਕਿ ਜਿਵੇਂ ਅਸੀਂ ਕਿਸੇ ਦੇ ਗੁਲਾਮ ਆ। ਇਸ ਗੁਲਾਮੀ ਦੀ ਜਿਹੜੀ ਆ ਨਾ, ਉਹਦੀ ਵਿਰੋਧਤਾ ਕਰਨ ਵਾਸਤੇ DSP ਸਾਹਿਬ ਦੇ ਦਫ਼ਤਰ 'ਚ ਅਸੀਂ ਬੈਠ ਗਏ ਆ, ਪੱਕੇ ਤੌਰ ਤੇ ਮੋਰਚਾ ਲਾਉਣ ਲੱਗੇ ਆ। ਬਾਕੀ ਜਥੇਬੰਦੀ ਦੇ ਵਿੱਚ ਵੀ ਕਾਲ ਹੋ ਗਈ ਆ, ਜੇਕਰ ਇਹ ਮਾਈਨਿੰਗ ਨਾ ਰੋਕੀ ਗਈ, ਓਨਾ ਚਿਰ ਇਹ ਮੋਰਚਾ ਜਾਰੀ ਰਹੂਗਾ।
ਤੇ ਇਹ ਉਹਦੇ ਆਪਣੇ ਕੋਲ ਕਾਗਜ਼ ਹੈਗੇ ਆ ਜੀ ਸਾਰੇ, ਜਿਹੜੇ ਜਿੱਥੇ ਕਰਨ ਦੇ ਮਾਈਨਿੰਗ, ਵੀਡੀਓ ਕੁਝ?
ਵੀਡੀਓ ਹੈਗੀਆਂ ਜੀ, ਸਾਡੇ ਕੋਲ ਵੀਡੀਓ ਹੈਗੀਆਂ, ਇਸ ਟਾਈਮ ਮਾਈਨਿੰਗ ਚੱਲ ਰਹੀ ਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।